ਅੱਜ ਤੇ ਤੁਸੀਂ ਇਹਨਾਂ ਨੂੰ ਕਾਰ ਦੇ ਦੋਗੇ, ਪਰ ਇਸ ਗੱਲ ਦੀ ਕੀ ਗਰੰਟੀ ਕਿ ਕੱਲ੍ਹ ਨੂੰ ਇਹ ਕੁਝ ਹੋਰ ਨਹੀਂ ਮੰਗਣਗੇ? ਦਾਜ ਦੇ ਲਾਲਚੀਆਂ ਦੇ ਵੀ ਕਦੇ ਢਿੱਡ ਭਰੇ ਨੇ?
ਜ਼ਬਾਨ ਸੰਭਾਲ ਕੇ ਗੱਲ ਕਰ ਕੁੜੀਏ, ਅਸੀਂ ਭੁੱਖੇ ਨੰਗੇ ਨਹੀਂ।
ਪਰ ਹਰਕਤ ਤੇ ਤੁਸੀਂ ਭੁੱਖੇ ਨੰਗਿਆਂ ਵਾਲੀ ਕੀਤੀ ਹੈ।
ਮਹਿਕ, ਤੂੰ ਇੱਥੇ ਕੀ ਲੈਣ ਆਈ ਹੈ? ਮੈਂ ਮਸਲਾ ਹੱਲ ਕਰਤਾ ਸੀ ਨਾ।
ਨਹੀਂ ਪਾਪਾ, ਇਹ ਮਸਲਾ ਉਦੋਂ ਤੱਕ ਹੱਲ ਨਹੀਂ ਹੋਣਾ ਜਦ ਤੱਕ ਧੀਆਂ ਵਾਲੇ ਇਹਨਾਂ ਦਾਜ ਦੇ ਲਾਲਚੀਆਂ ਦੀਆਂ ਮੰਗਾਂ ਮੰਨਦੇ ਰਹਿਣਗੇ। ਤੁਸੀਂ ਮੈਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਕਿ ਮੈਂ ਆਪਣੀ ਜ਼ਿੰਦਗੀ ਆਪ ਜੀ ਸਕਦੀ ਹਾਂ।
ਡੈਡ, ਇਹਨੂੰ ਚੁੱਪ ਕਰਾਓ, ਨਹੀਂ ਤਾਂ ਮੈਂ ਬਰਾਤ ਵਾਪਸ ਲੈ ਜਾਣੀ ਹੈ।
ਜਾ, ਲੈ ਜਾ ਵਾਪਸ। ਤੂੰ ਸਮਝਦਾ ਕੀ ਹੈ ਆਪਣੇ ਆਪ ਨੂੰ? ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਂ ਤੇਰੇ ਨਾਲ ਵਿਆਹ ਕਰਾਵਾਂਗੀ? ਕੋਈ ਲੋੜ ਨਹੀਂ ਮੈਨੂੰ ਐਸੇ ਸੁਹਾਗ ਦੀ, ਜੋ ਪੜ੍ਹ ਲਿਖ ਕੇ ਡਾਕਟਰ ਤਾਂ ਬਣ ਗਿਆ, ਪਰ ਮਾਨਸਿਕ ਤੌਰ ਤੇ ਹਜੇ ਵੀ ਬਿਮਾਰ ਹੈ।